ਕਿਉਂਕਿ ਜਦੋਂ ਸਤਿਗੁਰਾਂ ਨੇ ਪੰਜ ਸੀਸ ਮੰਗੇ ਤੇ ਇੱਕ ਇੱਕ ਕਰਕੇ ਪੰਜ ਪਿਆਰਿਆਂ ਨੂੰ ਸੱਚੇ ਪਾਤਸ਼ਾਹ ਜੀ ਆਪਣੇ ਨਾਲ ਤੰਬੂ ਵਿੱਚ ਲੈ ਗਏ, ਉਹਨਾਂ ਦੇ ਸੀਸ ਮਹਾਰਾਜ ਨੇ ਲੈ ਲਏ। ਇਹ ਜਦੋਂ ਸਤਿਗੁਰੂ ਜੀ ਪੰਜਾਂ ਤੋਂ ਬਾਅਦ ਆਏ ਨੇ, ਇਹਨਾਂ ਪੰਜਾਂ ਨੂੰ ਨਾਲ ਲੈ ਕੇ, ਤੇ ਅੱਗੇ ਹੋਰ ਖਲੋਤੇ ਸੀ ਸਿੰਘ ਆ ਕੇ ਪੰਜ। ਜਦੋਂ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਅਸੀਂ ਵੀ ਸੀਸ ਦੇਣ ਆਏ ਸਾਂ, ਸਾਨੂੰ ਮਾਫ ਕਰ ਦਿਓ, ਅਸੀਂ ਥੋੜੇ ਜੇ ਦੇਰ ਹੋ ਗਈ ਸਾਨੂੰ, ਅਸੀਂ ਥੋੜਾ ਜਿਹਾ ਖੁੰਝ ਗਏ ਹਾਂ, ਪਰ ਅਸੀਂ ਵੀ ਸੀਸ ਭੇਟ ਕਰਨ ਆਏ ਹਾਂ, ਸੱਚੇ ਪਾਤਸ਼ਾਹ ਸਾਡੇ ਸੀਸ ਵੀ ਪ੍ਰਵਾਨ ਕਰ ਲਓ। ਤੇ ਮੇਰੇ ਹਜ਼ੂਰ ਨੇ ਮੁਸਕਰਾ ਕੇ ਆਖਿਆ, ਭਾਈ ਅਸਾਂ ਆਪਣੀ ਪਰਖ ਪੂਰੀ ਕਰ ਲਈ, ਅਸਾਂ ਪੰਜਾਂ ਦੇ ਸੀਸ ਲੈਣੇ ਸਨ ਲੈ ਲੈ, ਹਾਂ ਤੁਹਾਡੀ ਵੀ ਭੇਟਾ ਪ੍ਰਵਾਨ ਹੈ ਤੇ ਤੁਸੀਂ ਵੀ ਪੰਜ ਜਿਹੜੇ ਹੋ ਸਫਲ ਹੋਏ ਹੋ, ਤੁਸੀਂ ਵੀ ਮੁਕਤ ਹੋਏ ਹੋ ਤੇ ਤੁਹਾਡਾ ਨਾਮ ਮੁਕਤੇ ਹੈ। ਇਹ ਪੰਜ ਪਿਆਰੇ ਦੂਜੇ ਜਿਹੜੇ ਨੇ, ਯਾਨੀ ਕਿ ਜਿਹੜੇ ਪਹਿਲੀ ਕਤਾਰ ਦੇ ਪੰਜ ਪਿਆਰੇ ਨੇ, ਉਹ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਜਿਹੜੇ ਉਹਨਾਂ ਦੇ ਮਗਰ ਪੰਜ ਹੋਰ ਆਣ ਕੇ ਖਲੋਤੇ, ਉਹਨਾਂ ਦੇ ਨਾਮ ਸਾਧ ਸੰਗਤ ਜੀ ਇਹ ਨੇ ਭਾਈ ਦੇਵਾ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਈਸ਼ਰ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਭਾਈ ਫਤਿਹ ਸਿੰਘ ਜੀ। ਇਹ ਉਹ ਪੰਜ ਸਿੰਘ ਨੇ ਜਿਹੜੇ ਉਹਨਾਂ ਦੇ ਪਿੱਛੇ ਆਏ ਨੇ ਸੀਸ ਦੇਣ ਲਈ।